ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਆਂ ਜੀ। ਅੱਜ ਜਿਹੜੇ ਸਾਡੇ ਸੂਟ ਰਹਿਣਗੇ ਵੈਲਵਟ ਸਿਲਕ ਦੇ ਵਿੱਚ ਰਹਿਣ ਵਾਲੇ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣਗੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ, ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਸੂਟ 5 ਮੀਟਰ ਦੀ ਕੱਟ 'ਚ ਵੀ ਮਿਲਣਗੇ, ਬਹੁਤ ਸੋਹਣੇ ਸੂਟ ਰਹਿਣਗੇ ਜੀ। ਅੱਜ ਦੀ ਵੀਡੀਓ ਲੱਗੇ ਸਟਾਰਟ ਕਰਨ। ਜੋ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਪੀਸ ਰਹੂਗਾ ਜੀ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ। 5 ਮੀਟਰ ਦੀ ਕੱਟ 'ਚ ਰਹਿਣ ਵਾਲਾ ਜੀ, ਠੀਕ ਹੈ ਜੀ। 5 ਮੀਟਰ ਦੀ ਕੱਟ 'ਚ ਰਹਿਣਾ, ਬਹੁਤ ਸੋਹਣਾ ਪੀਸ ਰਹੂਗਾ ਜੀ। ਪ੍ਰਿੰਟ ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਾਈਸ ਰਹਿਣੀ ਇਹਦੀ 600 ਰੁਪਏ, ਠੀਕ ਹੈ ਜੀ। ਵੈਲਵਟ ਸਿਲਕ ਦੇ ਵਿੱਚ ਰਹੂਗਾ ਜੀ, ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ। ਇਹਦੀ ਪ੍ਰਾਈਸ ਰਹਿਣੀ ਹੈ ਜੀ 600 ਰੁਪਏ। ਲਓ ਜੀ, ਇੱਕ ਇਹ ਵਾਲਾ ਲੈ ਸਕਦੇ ਹੋ ਸਾਡੇ ਕੋਲੋਂ। ਇਹਦੀ ਕੱਟ ਰਹਿਣੀ ਹੈ ਜੀ 2.5 ਮੀਟਰ ਦੇ ਵਿੱਚ, 2.5 ਮੀਟਰ ਦੀ ਕੱਟ ਹੈ ਜੀ। 300 ਦਾ ਸ਼ਰਟ ਪੀਸ ਰਹੂਗਾ ਜੀ। ਲਓ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਆਏ ਸੀ, ਪਹਿਲਾਂ ਵੀ ਆਏ ਸੀ, ਕਾਫੀ ਮੇਰੀਆਂ ਭੈਣਾਂ ਨੇ ਮੰਗੇ ਸੀ ਇਹ ਵਾਲੇ ਪੀਸ ਸਾਡੇ ਕੋਲੋਂ। ਲਓ ਜੀ, ਇਹ ਆਊਗਾ ਜੀ ਰੈੱਡ ਦੇ ਵਿੱਚ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ ਰੈੱਡ ਦੇ ਵਿੱਚ, ਠੀਕ ਹੈ ਜੀ। ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ ਜੀ। 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ, ਠੀਕ ਹੈ ਜੀ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪੀਸ ਰਹੂਗਾ ਜੀ। ਪ੍ਰਾਈਸ ਰਹੂਗੀ ਇਹਦੀ 600 ਰੁਪਏ। 5 ਮੀਟਰ ਦੀ ਕੱਟ ਰਹਿਣੀ ਹੈ ਜੀ ਇਹਨਾਂ ਪੀਸ ਸੂਟਾਂ ਦੀ। ਲਓ ਜੀ, ਇੱਕ ਇਹ ਵਾਲਾ ਦੇਖੋ ਜੀ, ਇਹ ਵੀ 2.5 ਮੀਟਰ ਦੀ ਕੱਟ 'ਚ ਰਹੂਗਾ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ ਵੀ। ਇਹ ਵੀ 300 ਦਾ ਪੀਸ ਰਹਿਣ ਵਾਲਾ ਜੀ, 2.5 ਮੀਟਰ ਦੀ ਕੱਟ 'ਚ ਰਹੂਗਾ ਜੀ ਇਹ। ਲਓ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 5 ਮੀਟਰ ਦੀ ਕੱਟ ਵਿੱਚ ਹੀ ਰਹੂਗਾ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ 3 ਮੀਟਰ ਦੀ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲ ਆਫ ਵਾਈਟ ਦੇ ਵਿੱਚ। 3 ਮੀਟਰ ਦੀ ਬਾਟਮ ਹੈ ਜੀ ਆਫ ਵਾਈਟ ਦੇ ਵਿੱਚ, ਐਦਾਂ ਮਿਲਾ ਕੇ ਲੈ ਸਕਦੇ ਹੋ। 5 ਮੀਟਰ ਦਾ ਇਹ ਵਾਲਾ ਸੂਟ ਰਹਿਣ ਵਾਲਾ ਜੀ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਮਿਲੂਗਾ ਜੀ ਰਾਇਲ ਬਲੂ ਕਲਰ ਦੇ ਵਿੱਚ। ਇਹ ਰਾਇਲ ਬਲੂ ਦੇ ਕਲਰ ਵਿੱਚ ਹੈ। ਇਹ ਵੀ 5 ਮੀਟਰ ਦੀ ਕੱਟ ਵਿੱਚ ਰਹੂਗਾ। ਬਹੁਤ ਸੋਹਣਾ ਸੂਟ ਰਹਿਣ ਵਾਲਾ 5 ਮੀਟਰ ਦੀ ਕੱਟ ਦੇ ਵਿੱਚ। ਪ੍ਰਾਈਸ ਜਿਹੜੀ ਰਹਿਣੀ ਹੈ ਇਹਦੀ 600 ਰੁਪਏ ਰਹਿਣੀ ਹੈ ਜੀ। ਇਸ ਤੋਂ ਅੱਗੇ ਇਹ ਵਾਲਾ ਚੈੱਕ ਕਰੋ ਜੀ। ਲਓ, ਇਹਦਾ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਛੋਟਾ ਛੋਟਾ ਬਰੀਕ ਬਰੀਕ ਬਾਂਦਨੀ ਜਿਹਾ ਪ੍ਰਿੰਟ ਹੈ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। 5 ਮੀਟਰ ਦੀ ਕੱਟ ਵਿੱਚ ਹੀ ਇਹ ਰਹਿਣਾ, ਠੀਕ ਹੈ ਜੀ। ਤੇ ਪ੍ਰਾਈਸ ਰਹਿਣੀ ਇਹਦੀ 600 ਰੁਪਏ। ਇਸ ਤੋਂ ਅੱਗੇ ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਰਹਿਣ ਵਾਲਾ ਜੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਤੁਸੀਂ ਸਾਡੇ ਕੋਲੋਂ ਪਲੇਨ ਵੀ ਲੈ ਸਕਦੇ ਹੋ, ਜੇਕਰ ਤੁਸੀਂ ਇਹਦੇ ਨਾਲ ਬਾਟਮ ਬਣਾਉਣੀ ਹੈ ਜਾਂ ਦੁਪੱਟਾ ਬਣਾਉਣਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 5 ਮੀਟਰ ਦੀ ਕੱਟ 'ਚ ਰਹੂਗਾ, ਇਹ ਵੀ 5 ਦੀ ਰਹੂ। ਜੇ ਤੁਸੀਂ ਇਹ ਵਾਲਾ ਨਾਲ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਇੱਦਾਂ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਰਹਿਣ ਵਾਲਾ। ਇਸ ਤੋਂ ਅੱਗੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪੀਸ ਰਹੂਗਾ ਜੀ। ਚੈੱਕ ਕਰੋ, ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਰਹਿਣਾ ਜੀ ਇਹਦਾ। ਦੇਖੋ ਜੀ, ਮਸਟਰਡ ਜਿਹੀ ਸ਼ੇਡ ਚ ਆਣਾ ਹੈ, ਔਰੰਜ ਮਸਟਰਡ ਸ਼ੇਡ ਚ ਆਊਗਾ। ਇਹ ਵੀ 5 ਮੀਟਰ ਦੀ ਕੱਟ ਚ ਰਹੂਗਾ ਜੀ।
ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਪਿਸਤਾ ਸ਼ੇਡ ਚ ਆਣਾ, ਬਹੁਤ ਸੋਹਣਾ ਰਹਿਣ ਵਾਲਾ ਪਿਸਤਾ ਸ਼ੇਡ ਦੇ ਵਿੱਚ। 5 ਮੀਟਰ ਦੀ ਕੱਟ ਇਹ ਹੈ ਜੀ ਇਹਦੀ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ ਪਿਸਤਾ ਸ਼ੇਡ ਦੇ ਵਿੱਚ। ਪ੍ਰਾਈਸ ਰਹਿਣੀ ਇਹਦੀ 600 ਰੁਪਏ। ਇੱਕ ਪੀਸ ਹੋਰ ਮਿਲੂਗਾ ਤੁਹਾਨੂੰ ਔਰੰਜ ਮਸਟਰਡ ਸ਼ੇਡ ਦੇ ਵਿੱਚ, ਔਰੰਜ ਦੇ ਵਿੱਚ। ਲਓ ਜੀ, ਇਹ ਵੀ 600 ਰੁਪਏ ਰਹਿਣੀ ਹੈ ਜੀ ਇਹਦੀ ਪ੍ਰਾਈਸ। ਇਹ ਵਾਲਾ ਮਹਿੰਦੀ ਮਿਲਣ ਵਾਲਾ ਜੀ, ਮਹਿੰਦੀ ਦੇਖੋ ਜੀ, ਇਹ ਵੀ ਬਹੁਤ ਸੋਹਣਾ ਰਹੂਗਾ ਜੀ ਪੀਸ ਮਹਿੰਦੀ ਵਾਲਾ। ਲਓ ਜੀ, ਇਹ ਵੀ ਮਹਿੰਦੀ ਵਾਲਾ ਰਹੂਗਾ ਜੀ। ਇਹ ਵੀ 5 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਬਹੁਤ ਸੋਹਣਾ ਪੀਸ ਰਹਿਣ ਵਾਲਾ 5 ਮੀਟਰ ਦੀ ਕੱਟ ਵਿੱਚ। ਤੇ ਇਹ ਵਾਲਾ ਦੇਖੋ ਜੀ, ਇਹ ਚੈੱਕ ਕਰੋ ਜੀ, ਬਹੁਤ ਸੋਹਣਾ ਰਹਿਣ ਵਾਲਾ ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਮਸਟਰਡ ਜਿਹੀ ਸ਼ੇਡ ਹੈ, ਪ੍ਰਿੰਟ ਬਹੁਤ ਸੋਹਣਾ ਤੇ ਇਹਦੀ ਵੀ ਪ੍ਰਾਈਸ 600 ਰੁਪਏ ਰਹਿਣੀ ਹੈ। ਲਓ, ਇਸ ਤੋਂ ਅੱਗੇ ਇਹ ਵਾਲਾ ਚੈੱਕ ਕਰੋ ਜੀ, ਕਾਫੀ ਜਿਹਾ ਸ਼ੇਡ ਆਊਗਾ ਜੀ, 5 ਮੀਟਰ ਦੀ ਕੱਟ 'ਚ ਹੀ ਰਹੂਗਾ ਜੀ ਇਹ ਵੀ। ਇਹ ਵੀ 5 ਮੀਟਰ ਦੀ ਕੱਟ 'ਚ ਰਹਿਣਾ ਤੇ ਬਹੁਤ ਸੋਹਣਾ ਪੀਸ ਰਹਿਣ ਵਾਲਾ 5 ਮੀਟਰ ਦੀ ਕੱਟ 'ਚ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 600 ਰੁਪਏ। 600 ਰੁਪਏ ਦੇ ਵਿੱਚ ਤੁਸੀਂ ਵਾਲਾ ਪੀਸ ਲੈ ਸਕਦੇ ਹੋ। ਇਸ ਤੋਂ ਅੱਗੇ ਇਹ ਵਾਲਾ ਪਿਸਤਾ ਜਿਹੀ ਸ਼ੇਡ ਚ ਆਣਾ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ, ਇਹ ਵੀ 5 ਮੀਟਰ ਦੀ ਕੱਟ 'ਚ ਹੀ ਰਹੂਗਾ ਜੀ। ਲਓ ਜੀ, ਇਸ ਤੋਂ ਅੱਗੇ ਇਹ ਵਾਲਾ ਚੈੱਕ ਕਰੋ ਜੀ, ਇੱਕ ਇਹ ਵਾਲੇ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਆ। ਇਹ ਵੀ ਆਫਰ ਦੇ ਵਿੱਚ ਰਹਿਣੇ ਆ ਅੱਜ, ਪਲੇਨ ਪੀਸ ਆਫਰ ਦੇ ਵਿੱਚ ਰਹਿਣ ਵਾਲੇ। ਦੇਖ ਚੈੱਕ ਕਰੋ ਜੀ, ਬਹੁਤ ਸੋਹਣਾ। ਇਹ ਵੀ ਵੈਲਵਟ ਕ੍ਰਸ਼ ਦਾ ਸਟੱਫ ਹੈ ਜੀ, ਵੈਲਵਟ ਕ੍ਰਸ਼ ਦੇ ਵਿੱਚ ਰਹਿਣੇ ਆ। ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ, ਪੀਚ ਜਿਹਾ ਕਲਰ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 250 ਰੁਪਏ। 250 ਦਾ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ ਅੱਜ। ਅੱਜ ਪਲੇਨ ਪੀਸ ਵੀ ਤੁਹਾਡੇ ਵਾਸਤੇ ਆਫਰ ਦੇ ਵਿੱਚ ਲੈ ਕੇ ਆਏ ਅਸੀਂ। 250 ਦਾ ਪੀਸ ਪਊਗਾ ਜੀ। ਲਓ, ਕਲਰ ਚੈੱਕ ਕਰੀ ਚਲੋ, ਬਹੁਤ ਸੋਹਣੇ ਕਲਰਾਂ ਦੇ ਵਿੱਚ ਆਉਣਾ ਵੈਲਵਟ ਕ੍ਰਸ਼ ਦੇ ਵਿੱਚ। ਲਓ ਜੀ, ਇਹ ਸਕਿਨ ਸ਼ੇਡ ਦੇ ਵਿੱਚ ਮਿਲਣੇ ਆ ਤੁਹਾਨੂੰ। ਇਹਦਾ ਉੱਪਰ ਪੇਂਟ ਕਰੋ, ਬਹੁਤ ਸੋਹਣਾ ਪੇਂਟ ਹੁੰਦਾ। ਹੈਂਡ ਵਰਕ ਕਰੋ, ਹੈਂਡ ਵਰਕ ਵੀ ਬਹੁਤ ਪਿਆਰਾ ਹੁੰਦਾ। ਥ੍ਰੈਡ ਵਰਕ ਕਰੋ, ਨੀਡਲ, ਕਿਸੇ ਤਰ੍ਹਾਂ ਦਾ ਵੀ ਵਰਕ ਕਰ ਸਕਦੇ ਹੋ। ਲਓ, ਬਹੁਤ ਸੋਹਣੇ ਕਲਰਾਂ ਦੇ ਵਿੱਚ ਮਿਲਣਾ, ਸਿਰਫ 250 ਦਾ ਸੂਟ ਪੈਣਾ ਜੀ ਤੁਹਾਨੂੰ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਸਿਰਫ ਤੁਹਾਨੂੰ 250 ਦਾ ਸੂਟ ਪੈਣਾ। ਲਓ ਜੀ, ਇਹ ਪਿਸਤਾ ਸ਼ੇਡ ਚ ਆਣਗੇ ਜੀ, ਬਹੁਤ ਸੋਹਣੇ ਕਲਰ ਹੈ ਪਿਸਤਾ ਸ਼ੇਡ ਦੇ ਵਿੱਚ। ਇਹ ਆਊਗਾ ਜੀ ਕਾਫੀ ਜਿਹੀ ਸ਼ੇਡ ਚ, ਇਹ ਵੀ ਤੁਹਾਨੂੰ 250 ਦਾ ਪਊਗਾ ਜੀ, 5 ਮੀਟਰ ਦੀ ਕੱਟ ਹੈ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣੇ ਕਲਰ ਰਹਿਣੇ ਆ ਜੀ। ਮਹਿੰਦੀ ਜਿਹੀ ਸ਼ੇਡ ਵਿੱਚ ਆ ਗਿਆ ਜੀ, ਠੀਕ ਹੈ ਜੀ। ਇਹ ਬਲੂ ਸ਼ੇਡ ਚ ਆ ਗਿਆ ਜੀ, ਇਹ ਕਾਪਰ ਜਿਹੀ ਸ਼ੇਡ ਚ ਆ ਗਿਆ, ਬਹੁਤ ਸੋਹਣਾ ਕਲਰ ਹੈ ਇਹ ਵੀ। ਠੀਕ ਹੈ ਜੀ, 5 ਮੀਟਰ ਦੀ ਕੱਟ ਰਹੂਗੀ, ਸਿਰਫ 250 ਦਾ ਪੀਸ ਪੈਣਾ ਜੀ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਰਹਿਣਾ ਜੀ। ਸਕਿਨ ਦੇ ਹੋਰ ਕਾਫੀ ਕਲਰ ਆ ਗਏ ਜੀ। ਲਓ, ਸਕਿਨ ਦੇ ਵਿੱਚ ਵੀ ਤੁਹਾਨੂੰ ਕਈ ਤਰ੍ਹਾਂ ਦੇ ਮਿਲਣੇ। ਪਿਸਤਾ ਦੇ ਵਿੱਚ ਇਹ ਮਿਲੂਗਾ ਜੀ, ਰਸਟ ਕਲਰ ਦੇ ਵਿੱਚ ਮਿਲੂਗਾ, ਔਰੰਜ ਰਸਟ ਜਿਹਾ ਕਲਰ। ਇਹ ਵਾਲਾ ਚੈੱਕ ਕਰੋ ਜੀ, ਬਲੂ ਦੇ ਵਿੱਚ ਮਿਲੂਗਾ ਜੀ, ਸਕਾਈ ਬਲੂ ਕਲਰ ਦੇ ਵਿੱਚ। 2.5 ਮੀਟਰ ਦੀ, 5 ਮੀਟਰ ਦੀ ਕੱਟ ਹੈ, ਸਿਰਫ 250 ਦਾ ਸੂਟ ਪੈਣਾ ਜੀ ਤੁਹਾਨੂੰ ਇਹ ਵਾਲਾ। ਠੀਕ ਹੈ ਜੀ, 5.5 ਮੀਟਰ ਲਿਖਿਆ ਹੋਇਆ ਵੈਸੇ, ਇਹਦੀ ਕੱਟ 5.5 ਮੀਟਰ ਲਿਖੀ ਹੋਈ ਹੈ ਜੀ। ਲਓ, ਇਸ ਤੋਂ ਅੱਗੇ ਇਹ ਵਾਲੇ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣੇ ਸੂਟ ਪੀਸ ਰਹਿਣ ਵਾਲੇ ਆ ਗਲਾਸ ਦੇ ਵਿੱਚ। 5 ਮੀਟਰ ਦੀ ਕੱਟ ਇਹ ਰਹਿਣੀ ਹੈ ਜੀ।
ਠੀਕ ਹੈ ਜੀ, 5 ਮੀਟਰ ਦੀ ਕੱਟ ਇਹ ਰਹੂਗੀ ਜੀ। ਚੈੱਕ ਕਰੋ ਜੀ, ਲਓ ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਇਹ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਨਾਂ ਦੀ 250 ਰੁਪਏ। 5-5 ਮੀਟਰ ਦੀ ਕੱਟ ਹੈ, 250 ਰੁਪਏ ਪ੍ਰਾਈਸ ਰਹਿਣੀ ਹੈ। ਕਲਰ ਚੈੱਕ ਕਰੀ ਚਲੋ ਜੀ, ਬਹੁਤ ਸੋਹਣੇ ਕਲਰਾਂ ਦੇ ਵਿੱਚ ਹੈ। ਠੀਕ ਹੈ ਜੀ, 5 ਦੀ ਕੱਟ ਬਹੁਤ ਘੱਟ ਆਉਂਦੀ ਹੈ, ਛੋਟੀ ਕੱਟ ਆਉਂਦੀ ਹੈ, ਪਰ ਅੱਜ 5 ਦੀ ਕੱਟ 'ਚ ਦੇ ਰਿਹਾ। ਪਾਊਡਰ ਬਲੂ ਕਲਰ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਡਲ ਆ ਰਿਹਾ, ਪਰ ਬਹੁਤ ਸੋਹਣਾ ਕਲਰ ਹੈ ਇਹ। ਕਲਰ ਹੈ ਪਰ ਗ੍ਰੇ ਆ ਰਿਹਾ ਜੀ, ਬਹੁਤ ਸੋਹਣਾ ਕਲਰ ਹੈ। ਪ੍ਰਾਈਸ ਰਹਿਣੀ ਸਿਰਫ 250। ਲਓ ਜੀ, ਇਹ ਵੀ ਬਲੂ ਜੀ ਸ਼ੇਡ ਚ ਆਊਗਾ, ਇਹ ਪਿਆਜੀ ਸ਼ੇਡ ਚ ਆਊਗਾ ਜੀ, ਇਹ ਮਹਿੰਦੀ ਸ਼ੇਡ ਚ ਆਊਗਾ ਜੀ। ਠੀਕ ਹੈ ਜੀ, ਮਹਿੰਦੀ ਸ਼ੇਡ ਚ ਆਣਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣੇ ਕਲਰ ਰਹਿਣ ਵਾਲੇ ਆ। ਲਓ ਜੀ, ਸਕਿਨ ਸ਼ੇਡ ਚ ਆਊਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਪ੍ਰਾਈਸ ਰਹਿਣੀ ਹੈ, ਵਾਈਨ ਸ਼ੇਡ ਦੇ ਵਿੱਚ ਰਹਿਣੇ ਆ ਜੀ। ਠੀਕ ਹੈ ਜੀ, ਵਾਈਨ ਜੀ ਸ਼ੇਡ ਹੈ, ਬਹੁਤ ਸੋਹਣਾ ਕਲਰ ਹੈ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ, ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਜੀ ਸਿਰਫ 250 ਰੁਪਏ ਰਹਿਣੀ ਹੈ ਜੀ। ਹਾਂਜੀ, ਇਹ ਸਨ ਅੱਜ ਦੇ ਸਾਡੇ ਪਲੇਨ ਪੀਸ ਨੇ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।